ਸਾਨੂੰ ਜ਼ਿੰਦਗੀ ਵਿੱਚ ਬਹੁਤ ਸਾਰੇ ਇਨਸਾਨ ਮਿਲਦੇ ਨੇ, ਪਰ ਉਹਨਾਂ ਵਿੱਚੋਂ ਕੁਝ ਇਨਸਾਨ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਜਾਂਦੇ ਨੇ ਤੇ ਉਹ ਹਮੇਸ਼ਾ ਹੀ ਸਾਡੇ ਜ਼ਿਹਨ ਦੇ ਵਿੱਚ ਤਾਜ਼ਾ ਰਹਿੰਦੇ ਨੇ। ਸਤਿ ਸ਼੍ਰੀ ਅਕਾਲ, ਮੈਂ ਪਲਕ। ਇੱਦਾਂ ਦੇ ਹੀ ਇਨਸਾਨ ਨਾਲ ਅੱਜ ਮੈਂ ਤੁਹਾਨੂੰ ਇੱਕ ਮਿਲਾਨ ਜਾ ਰਹੀ ਹਾਂ, ਜੋ ਜਿਨ੍ਹਾਂ ਨੂੰ ਵੀ ਮਿਲਦੇ ਨੇ, ਬਸ ਉਹ ਬੰਦਾ ਉਹਨਾਂ ਦਾ ਹੀ ਹੋ ਜਾਂਦਾ ਹੈ। ਪਹਿਲਾਂ ਮੈਨੂੰ ਲੱਗਦਾ ਸੀ ਕਿ ਇਹ ਸਿਰਫ ਮੇਰੇ ਪਾਪਾ ਦੇ ਦੋਸਤ ਨੇ, ਪਰ ਕਦੋਂ ਇਹ ਮੇਰੇ ਤੇ ਮੇਰੇ ਦਾਦੂ ਦੇ ਵੀ ਦੋਸਤ ਬਣ ਗਏ, ਪਤਾ ਹੀ ਨਹੀਂ ਚੱਲਾ। ਸੋ ਅੱਜ ਮੈਂ ਤੁਹਾਨੂੰ ਮਿਲਵਾਉਣ ਜਾ ਰਹੀ ਹਾਂ ਸਾਡੇ ਦਾਦੂ ਸਰਦਾਰ ਜਗਜੀਤ ਸਿੰਘ ਜੀ ਨੂੰ। ਸਤਿ ਸ਼੍ਰੀ ਅਕਾਲ ਦਾਦੂ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਪਲਕ, ਲਵ you. ਮੈਂ ਬਿਲਕੁਲ ਠੀਕ, ਬਹੁਤ ਵਧੀਆ।
ਕੀ ਹਾਲ ਚਾਲ ਤੁਹਾਡਾ? ਅੱਜ ਇਹ ਸਾਡੇ ਘਰ ਆਏ ਨੇ, ਸਾਡੇ ਘਰ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਮੈਂ ਤੁਹਾਡਾ thank you thank you ਕਰਦੀ ਹਾਂ ਕਿ ਤੁਸੀਂ ਇੱਥੇ ਆਏ, ਸਾਡੇ ਨਾਲ ਇੰਨਾ ਟਾਈਮ ਸਪੈਂਡ ਕੀਤਾ।
Thank you very much.
ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਲਾਈਕ ਆਪਾਂ ਤਾਂ ਇੱਕ ਦੂਸਰੇ ਨੂੰ ਜਾਣਦੇ ਹਾਂ, ਤਾਂ ਜੋ ਵੀ ਸਾਨੂੰ ਦੇਖ ਰਹੇ ਨੇ ਉਹਨਾਂ ਲਈ ਤੁਸੀਂ ਅਗਰ ਆਪਣੀ ਥੋੜੀ ਇੰਟਰੋ ਦੇ ਸਕੋ ਤਾਂ ਤੁਸੀਂ ਆਪਣੇ ਬਾਰੇ ਕੁਝ ਦੱਸੋ।
ਪਲਕ ਬੇਟਾ, ਮੇਰਾ ਜਨਮ ਹਰਿਆਣੇ ਦੇ ਸ਼ਹਿਰ ਸ਼ਾਹਬਾਦ ਮਾਰਕੰਡਾ ਵਿੱਚ, ਸ਼ਾਹਬਾਦ ਦੀ ਧਰਤੀ ਤੇ ਅਠਾਰਾਂ ਮਈ ਉੱਨੀ ਸੌ ਪੰਤਾਲੀ ਨੂੰ ਸਵਰਗਵਾਸੀ ਗਿਆਨੀ ਜਸਵੰਤ ਸਿੰਘ ਜੀ ਦੇ ਗ੍ਰਹਿ ਸਰਦਾਰਨੀ ਅਮਰਜੀਤ ਕੌਰ ਦੀ ਕੁੱਖੋਂ ਹੋਇਆ।
ਜੀ। ਜੀ।
ਅਸੀਂ ਚਾਰ ਭਰਾ ਤੇ ਦੋ ਭੈਣਾਂ ਹਾਂ, ਤਿੰਨ ਮੇਰੇ ਤੋਂ ਵੱਡੇ, ਦੋ ਛੋਟੇ ਹਨ।
ਅੱਛਾ ਜੀ। ਜੀ, ਤਾਂ ਤੁਸੀਂ ਉਹ ਮਿਡਲ ਚਾਈਲਡ ਹੋ।
ਹਾਂਜੀ, ਮੈਂ ਉੱਦਾਂ ਜਿਵੇਂ ਕਹਿੰਦੇ ਪੂਛ ਵੱਡੇ ਦੀ ਹੁੰਦੀ ਹੈ ਜਾਂ ਛੋਟੇ ਦੀ ਹੁੰਦੀ ਹੈ, ਵਿਚਕਾਰਲਾ ਤਾਂ ਵਿਚਾਰਾ ਐਵੇਂ ਰੁਲ ਜਾਂਦਾ ਹੈਗਾ, ਪਰ ਮੈਨੂੰ ਤੁਹਾਡੇ ਵਾਂਗੂ ਸਾਰਿਆਂ ਤੋਂ ਪਿਆਰ ਮਿਲਦਾ।
ਵਿਚਕਾਰ, ਹਾਂਜੀ। ਜੀ। ਜੀ, ਬਹੁਤ ਅੱਛਾ ਹੈ। ਤਾਂ ਤੁਸੀਂ ਆਪਣੀ ਅੱਗੇ ਤੁਹਾਡੇ ਬੱਚਿਆਂ ਬਾਰੇ, ਸਾਨੂੰ ਆਂਟੀ ਜੀ ਬਾਰੇ ਕੁਝ ਦੱਸਣਾ ਚਾਹੋ?
ਹਾਂ, ਮੇਰਾ ਵਿਆਹ ਉੱਨੀ ਸੌ ਤਿਹੱਤਰ ਵਿੱਚ ਅੰਮ੍ਰਿਤਸਰ ਦੀ ਜਨਮੀ ਕੁੜੀ ਸਤਨਾਮ ਕੌਰ, ਜੋ ਇੱਕ ਚੰਗੇ ਧਨਾਢ ਘਰਾਣੇ ਤੇ ਵਪਾਰਕ ਘਰਾਣੇ ਤੋਂ ਸੀ, ਉਹਨਾਂ ਨਾਲ ਹੋਇਆ।
ਜੀ। ਹਾਂਜੀ।
ਤੇ ਪਲਕ ਬੇਟਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿੰਨਾ ਕੁ ਮੇਰਾ ਗ੍ਰਹਿਸਥ ਜੀਵਨ ਸੁਖੀ ਰਿਹਾ, ਮੈਂ ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ।
ਜੀ। ਜੀ।
ਭਾਵੇਂ ਹਰ ਵਿਅਕਤੀ ਨੂੰ ਆਪਣੇ ਜੀਵਨ ਸਾਥੀ ਤੇ ਮਾਣ ਹੁੰਦਾ ਹੈਗਾ, ਪਰ ਮੈਨੂੰ ਆਪਣੇ ਜੀਵਨ ਸਾਥੀ ਤੇ ਮੇਰੇ ਸ਼ਬਦ ਮੈਂ ਵਰਣਨ ਨਹੀਂ ਕਰ ਸਕਦਾ ਜਿੰਨੀ ਉਹ ਸੁਘੜ ਸਿਆਣੀ ਸੀ, ਜਿੰਨਾ ਉਹਨਾਂ ਨੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਿਆ ਤੇ ਮੇਰੇ ਜੀਵਨ 'ਚ ਨਿਖਾਰ ਲਿਆਂਦਾ।
ਹਾਂਜੀ। ਹਾਂਜੀ।
ਮੇਰੇ ਕੋਲ ਉਹਨਾਂ ਦੀ ਕੁੱਖ ਤੋਂ ਜਨਮੇ ਇੱਕ ਬੱਚਾ, ਇੱਕ ਬੇਟਾ ਅਤੇ ਇੱਕ ਬੇਟੀ ਹਨ।
ਜੀ।
ਬੇਟਾ ਆਸਟ੍ਰੇਲੀਆ ਹੈ ਇਹ ਅੱਗੇ ਮੈਨੂੰ ਵਾਹਿਗੁਰੂ ਨੇ ਪੋਤੇ ਪੋਤੀ ਦੀ ਦਾਤ ਬਖਸ਼ੀ ਹੋਈ ਹੈ ਤੇ ਬੇਟੀ ਮੇਰੀ ਜੈਪੁਰ ਹੈ, ਮੈਨੂੰ ਦੋਹਤੇ ਦੀ ਦਾਤ ਵੀ ਹੈ ਤੇ ਮੇਰਾ ਜੀਵਨ ਬੁਢਾਪਾ ਵੀ ਬਹੁਤ ਤੁਹਾਡੇ ਵਰਗੇ ਬੱਚੇ ਮੇਰੇ ਆਲੇ ਦੁਆਲੇ ਹਨ, ਜਿਨ੍ਹਾਂ ਤੋਂ ਮੈਨੂੰ ਹਰ ਘੜੀ ਹਰ ਪਲ ਸੁੱਖ ਮਿਲ ਰਿਹਾ ਹੈ, ਸੁਖਾਵਾਂ ਜੀਵਨ ਬੀਤ ਰਿਹਾ ਹੈ।
ਹਾਂਜੀ। ਜੀ। ਹਾਂਜੀ। ਜੀ। ਜਿਵੇਂ ਤੁਸੀਂ ਦੱਸਿਆ ਕਿ ਸਾਡੇ ਅੰਕਲ ਜੀ ਆਸਟ੍ਰੇਲੀਆ ਰਹਿੰਦੇ ਨੇ, ਤਾਂ ਤੁਸੀਂ ਵੀ ਕਿੰਨੀ ਵਾਰ ਉੱਥੇ ਬਾਹਰ ਜਾ ਕੇ ਆਏ ਹੋ, ਤਾਂ ਤੁਸੀਂ ਤੁਹਾਨੂੰ ਬਹੁਤ ਫਰਕ ਲੱਗਦਾ ਹੋਊਗਾ ਇੱਥੇ ਦੀ ਲਾਈਫ ਤੇ ਉੱਥੇ ਦੀ ਲਾਈਫ ਦੇ ਵਿੱਚ, ਆਫ ਕੋਰਸ ਬਹੁਤ ਫਰਕ ਹੈ। ਤੇ ਕੀ ਤੁਸੀਂ ਚੇਂਜਸ ਦੇਖਦੇ ਹੋ, ਕੀ ਡਿਫਰੈਂਸ ਦੇਖਦੇ ਹੋ ਇੱਥੇ ਤੇ ਉੱਥੇ ਦੀ ਲਾਈਫ ਦੇ ਵਿੱਚ?
ਜੇ ਥੋੜੇ ਸ਼ਬਦਾਂ 'ਚ ਬਿਆਨ ਕਰਾਂ ਪਲਕ ਬੇਟਾ, ਤਾਂ ਇਹ ਕਹਿ ਸਕਦੇ ਆਪਾਂ ਡਿਸਿਪਲਿਨ ਸ਼ਬਦ ਨੂੰ ਪੰਜਾਬੀ ਵਿੱਚ ਮਰਿਆਦਾ ਕਿਹਾ ਜਾਂਦਾ ਹੈਗਾ।
ਜੀ।
ਉੱਥੇ ਦਾ ਜੀਵਨ ਸ਼ੈਲੀ ਸਾਰੀ ਮਰਿਆਦਾ ਵਿੱਚ ਹੈ, ਡਿਸਿਪਲਿਨ ਵਿੱਚ ਹੈ। ਉਹ ਲੋਕ ਕਾਨੂੰਨ ਦੀ ਪਾਲਣਾ ਕਰਦੇ ਹਨ, ਕਾਨੂੰਨ ਦੀ ਜਿਵੇਂ ਕਹਿ ਲਓ ਆਗਿਆ ਮੰਨਦੇ ਹਨ ਤੇ ਉੱਥੋਂ ਦੀ ਵਡਿਆਈ ਤਾਂ ਇਹੀ ਹੈ।
ਹਾਂਜੀ। ਜੀ।
ਬਾਕੀ ਇਹ ਨਹੀਂ ਗੱਲ ਹਰ ਥਾਵੇਂ ਚੰਗੇ ਮੰਦੇ ਹੁੰਦੇ ਹਨ, ਕੁਝ ਲੋਕ ਉੱਥੇ ਵੀ ਸ਼ਰਾਰਤੀ ਅਨਸਰ ਹੁੰਦੇ ਹਨ ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਹਨ, ਪਰ ਇਹ ਕਹਿ ਲਓ ਉਹਨਾਂ ਦੀ ਗਿਣਤੀ ਥੋੜ੍ਹੀ ਹੈ ਤੇ ਚੰਗਿਆਂ ਦੀ ਗਿਣਤੀ ਚੰ ਜ਼ਿਆਦਾ ਹੈ।
ਜ਼ਿਆਦਾ ਹੈ ਜੀ। ਤਾਂ ਜਿਵੇਂ ਆਪਣਾ ਤੁਸੀਂ ਇੱਕ ਸਕੂਲ ਵੀ ਸਟਾਰਟ ਕੀਤਾ ਸੀ, ਹਜੇ ਵੀ ਚੱਲ ਰਿਹਾ ਉਹ, ਤਾਂ ਕੀ ਉਸ ਲਾਈਕ ਉਹ ਸਕੂਲ ਦਾ ਆਈਡੀਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਐਗਜ਼ੀਕਿਊਟ ਕਰਨਾ, ਉਹਨੂੰ ਮੈਨੇਜ ਕਰਨਾ ਇੱਕ ਬਹੁਤ ਲੰਬੀ ਜਰਨੀ ਹੁੰਦੀ ਹੈ, ਤਾਂ ਕਿੱਦਾਂ ਰਹੀ ਉਹ ਜਰਨੀ?
ਇਹ ਜਦੋਂ ਮੈਂ ਸਰਵਿਸ ਸੀ ਹੌਰਲੀ ਫੈਕਟਰੀ 'ਚ, ਮੇਰਾ ਬਹੁਤਾ ਸਾਰਾ ਸਰਵਿਸ ਬੀਤੀ ਹੈ, ਤਾਂ ਆਰਥਿਕ ਹਾਲਤ ਬਹੁਤ ਹੀ ਅੱਛੀ ਅੱਛੀ ਨਹੀਂ ਸੀ।
ਹਾਂਜੀ।
ਮੈਂ ਚਾਹੁੰਦਾ ਸਾਂ ਵੀ ਕੋਈ ਇਸ ਤਰ੍ਹਾਂ ਕੋਈ ਸਾਈਡ ਕੰਮ ਹੋਵੇ ਜਿਹਦੇ ਨਾਲ ਥੋੜ੍ਹੀ ਆਰਥਿਕ ਹਾਲਤ ਸੁਧਾਰ ਹੋ ਜਾਵੇ।
ਜੀ।
ਤਾਂ ਇੱਕ ਮਿੱਤਰ ਮੇਰੇ ਕੋਲ ਇਹ ਇੱਕ ਪ੍ਰਪੋਜ਼ਲ ਲੈ ਕੇ ਆਏ ਕਿ ਆਪਾਂ ਇਹ ਸਕੂਲ ਸਟਾਰਟ ਕਰ ਲੈਂਦੇ ਹਾਂ।
ਜੀ। ਹਾਂਜੀ।
ਤਾਂ ਉਹ ਫਿਰ ਅਸੀਂ ਜੁਆਇੰਟ ਵੈਂਚਰ 'ਤੇ ਸਟਾਰਟ ਕੀਤਾ ਅਤੇ ਫਿਰ ਇੱਕ ਪੜਾਅ 'ਤੇ ਆ ਕੇ ਉਹ ਅਸੀਂ ਇੰਡੀਪੈਂਡੈਂਟਲੀ ਸਟਾਰਟ ਕਰ ਲਿਆ।
ਜੀ।
ਆਂਟੀ ਤੁਹਾਡੀ ਵਿੱਚ ਇਹ ਇੱਕ ਕਲਾ ਸੀ, ਇੱਕ ਖੂਬੀ ਸੀ, ਉਹਨਾਂ ਨੇ ਥੋੜ੍ਹੇ ਚਿਰ ਪਹਿਲਾਂ ਸਰਵਿਸ ਕੀਤੀ ਹੋਈ ਸੀਗੀ।
ਜੀ।
ਹਰ ਕੰਮ ਲਈ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹਦਾ ਕੁਝ ਨਾ ਕੁਝ ਤੁਹਾਡੇ ਕੋਲ ਅਨੁਭਵ, ਕੋਈ ਤਜਰਬਾ ਹੋਣਾ ਚਾਹੀਦਾ।
ਹੂੰ।
ਸੋ ਉਹਨਾਂ ਨੂੰ ਇਹ ਮਾਣ ਪਹਿਲਾਂ ਹੀ ਇਸ਼ੂ ਹੋ ਗਿਆ ਸੀ ਉਹਨਾਂ ਦੀ ਉਸ ਸਮੇਂ ਦੀ ਹੈੱਡ ਟੀਚਰ ਤੋਂ ਕਿ ਸਤਨਾਮ, ਤੁਸੀਂ ਭਾਵੇਂ ਜੰਗਲ ਵਿੱਚ ਸਕੂਲ ਖੋਲ੍ਹ ਲੈਣਾ, ਉਹ ਕਾਮਯਾਬ ਹੋਏਗਾ। ਅਤੇ ਉਹਨਾਂ ਦੇ ਇਹ ਸ਼ਬਦ ਬਿਲਕੁਲ ਠੀਕ ਰਹੇ। ਮੇਰੀ ਤਾਂ ਦੇਣ ਕੇਵਲ ਉਹਦੀ ਐਡਮਿਨਿਸਟ੍ਰੇਸ਼ਨ ਤੁਸੀਂ ਕਹਿ ਸਕਦੇ ਹੋ, ਕਿਉਂਕਿ ਮੈਂ ਇੱਕ ਅੱਛੀ ਕੰਪਨੀ ਦਾ ਇੰਪਲਾਈ ਸਾਂ।
ਜੀ।
ਮੈਂ ਉੱਥੋਂ ਜੋ ਕੁਝ ਕਿਸ ਤਰ੍ਹਾਂ ਇਹ ਪ੍ਰਬੰਧ ਕੀਤੇ ਜਾਂਦੇ ਹਨ, ਕਿਸ ਤਰ੍ਹਾਂ ਇੱਕ ਅੱਛੇ ਢੰਗ ਨਾਲ ਤੁਸੀਂ ਆਪਣਾ ਬਿਜ਼ਨਸ ਚਲਾ ਸਕਦੇ ਹੋ, ਉਹ ਜੋ ਸਿੱਖਦਾ ਸਾਂ ਉਸ ਉਸ ਸਕੂਲ ਵਿੱਚ ਆ ਕੇ ਅਪਲਾਈ ਕਰ ਲੈਂਦਾ ਸਾਂ।
ਜੀ।
ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਐਂਡ ਤੁਹਾਡੇ ਤੋਂ, ਤੇ ਉਹ 'ਚੋਂ ਮੇਨ ਗੱਲ ਇਹ ਹੈ ਕਿ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ। ਤਾਂ ਜੇ ਤੁਸੀਂ ਦੱਸ ਸਕੋ ਕਿ ਕਿੱਦਾਂ ਖੁਸ਼ ਰਿਹਾ ਜਾ ਸਕਦਾ ਹੈ, what is the key of happiness?
ਖੁਸ਼ੀ ਦਾ ਬੇਟੇ ਮੈਂ ਪਲਕ ਇੱਕ ਜਿਵੇਂ ਕਹਿੰਦੇ ਹੁਣੇ ਦੋ ਦਿਨ ਪਹਿਲਾਂ ਜਿਹੜਾ ਇੱਕ ਕਲਿੱਪ ਬਣਾਇਆ ਸੀ, ਉਹਦੇ 'ਚ ਵੀ ਦੱਸ ਸਕਦਾ ਹਾਂ, ਦੱਸਿਆ ਸੀ ਕਿ ਖੁਸ਼ੀ ਦੀ ਇੱਕ ਕੋਈ ਖਾਸ ਪਰਿਭਾਸ਼ਾ ਨਹੀਂ, ਹਰ ਇੱਕ ਦੀ ਆਪੋ ਆਪਣੀ।
ਜੀ।
ਤੁਹਾਨੂੰ ਖੁਸ਼ੀ ਕਿਸ ਚੀਜ਼ ਨਾਲ ਮਿਲਦੀ ਹੈ, ਹਰ ਇੱਕ ਨੂੰ ਖੁਸ਼ੀ ਜਿਹੜੀ ਹੈ ਉਹ ਵੱਖੋ ਵੱਖਰੇ ਢੰਗਾਂ ਨਾਲ ਪ੍ਰਾਪਤ ਹੁੰਦੀ ਹੈ ਤੇ ਉਸ ਪ੍ਰਕਾਰ ਉਹਦੇ ਪ੍ਰਾਪਤੀ ਦੇ ਸਾਧਨ ਵੀ ਵੱਖਰੇ ਹਨ।
ਹਾਂਜੀ। ਜੀ।
ਸੋ ਇਹ ਤਾਂ ਤੁਹਾਡੇ ਤੇ ਮੁਨਹੱਸਰ ਕਰਦਾ ਹੈ, ਤੁਹਾਨੂੰ ਖਾਣਾ ਚੰਗਾ ਲੱਗਦਾ ਹੈ, ਤੁਹਾਨੂੰ ਕਲਾ ਕਰਨੀ ਚੰਗੀ ਲੱਗਦੀ ਹੈ, ਤੁਹਾਨੂੰ ਸੂਟ ਪਹਿਨਣਾ ਚੰਗਾ ਲੱਗਦਾ ਹੈ, ਤੁਹਾਨੂੰ ਕਿਸੇ ਦੀ ਮਦਦ ਕਰਨੀ ਚੰਗੀ ਲੱਗਦੀ ਹੈ। ਜਿਸ ਚੰਗੇ ਵੀ ਕੰਮ ਨਾਲ ਤੁਹਾਡਾ ਮਨ ਖੁਸ਼ ਹੁੰਦਾ, ਬਸ ਉਹ ਕਰਨ ਨਾਲ ਮਨੁੱਖ ਨੂੰ ਮੈਂ ਸਮਝਦਾ ਖੁਸ਼ੀ ਮਿਲਦੀ ਹੈ।
ਜੀ, ਤੁਸੀਂ ਲਾਈਕ ਲਾਈਫ
ਜੇ ਮੇਰੇ ਨੂੰ ਨਿੱਜੀ ਤੌਰ ਤੇ ਪੁੱਛੋ ਤਾਂ ਮੈਨੂੰ ਹੋਰਨਾਂ ਦੀ ਮਦਦ ਕਰਨੀ ਅੱਛੀ ਲੱਗਦੀ ਹੈ, ਮੈਨੂੰ ਕੁਝ ਦੇਣਾ ਅੱਛਾ ਲੱਗਦਾ ਹੈਗਾ ਤੇ ਮੈਂ ਬਸ ਜਦੋਂ ਵੀ ਕੋਈ ਜ਼ਿੰਦਗੀ 'ਚ ਮੈਨੂੰ ਜੇ ਕਿਸੇ ਦਾ ਭਲਾ ਕਰਨ ਦਾ ਮੌਕਾ ਮਿਲਦਾ ਤਾਂ ਮੈਂ ਬਸ ਉਹ ਸਾਂਭ ਲੈਂਦਾ ਤੇ ਮਨ ਖੁਸ਼ ਹੋ ਜਾਂਦਾ ਹੈਗਾ।
ਜੀ, ਬਹੁਤ ਅੱਛਾ। ਹਾਂਜੀ। ਜੀ, ਬਹੁਤ ਸੋਹਣਾ। ਜੀ ਜੀ। ਤੁਸੀਂ ਇੰਨੀ ਲਾਈਫ ਗੁਜ਼ਾਰੀ ਹੈ, ਇੰਨਾ ਐਕਸਪੀਰੀਅੰਸ ਹੈ ਤੁਹਾਡੇ ਕੋਲ, ਤਾਂ ਕੀ ਲਾਈਕ ਅਗਰ ਤੁਸੀਂ ਜ਼ਿੰਦਗੀ ਨੂੰ ਦੋ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਚਾਹੋਗੇ ਤਾਂ ਕੀ ਹੋਣਗੇ ਉਹ?
ਮੈਂ ਬੱਚੇ ਜੇ ਇਹੋ ਕਹਿਣਾ ਕਹਾਂਗਾ ਕਿ ਜਿਵੇਂ ਵਾਹਿਗੁਰੂ ਨੇ ਤੁਹਾਨੂੰ ਮਾਤਾ ਪਿਤਾ ਦੀ ਦਾਤ ਦਿੱਤੀ ਹੋਈ ਹੈ, ਤਾਂ ਤੁਹਾਡੇ 'ਚ ਦੁਨੀਆ ਨਾਲੋਂ ਇਸ ਵਡਭਾਗਾ ਕੋਈ ਇਨਸਾਨ ਨਹੀਂ ਹੈ।
ਜੀ।
ਤੁਸੀਂ ਦੁਨੀਆ ਦੇ ਸਭ ਤੋਂ ਖੁਸ਼ਕਿਸਮਤ ਇਨਸਾਨ ਹੋ ਜੇ ਤੁਹਾਡੇ ਸਿਰ ਤੇ ਤੁਹਾਡੇ ਮਾਂ-ਬਾਪ ਦਾ ਹੱਥ ਹੈ।
ਜੀ।
ਉਹਨਾਂ ਦੀ ਸ਼ਬਦਾਂ ਦਾ ਪਾਲਣ ਕਰੋ, ਉਹਨਾਂ ਦੀ ਆਗਿਆ ਦਾ ਪਾਲਣ ਕਰੋ, ਉਹਨਾਂ ਦੀ ਰੱਜ ਕੇ ਸੇਵਾ ਕਰੋ। ਮਾਂ ਦੇ ਹਿਰਦੇ 'ਚੋਂ, ਪਿਤਾ ਦੇ ਹਿਰਦੇ 'ਚੋਂ ਨਿਕਲੀ ਅਸੀਸ ਤੁਹਾਡੇ ਜੀਵਨ ਨੂੰ ਇੱਕ ਵੱਖਰਾ ਰੰਗ ਦੇ ਦੇਵੇਗੀ, ਤੁਹਾਡੀਆਂ ਆਸ਼ਾਵਾਂ ਪੂਰੀਆਂ ਹੋ ਜਾਣਗੀਆਂ। ਤੁਸੀਂ ਜ਼ਿੰਦਗੀ ਲਈ ਜੋ ਚਾਹੋਗੇ ਉਹ ਤੁਹਾਨੂੰ ਪ੍ਰਾਪਤੀ ਹੋਵੇਗੀ ਉਸ ਦੀ। ਬਸ ਆਪਣੇ ਮਾਂ-ਬਾਪ ਦੀ, ਆਪਣੇ ਘਰ 'ਚ ਵੱਡਿਆਂ ਦੀ, ਦਾਦਾ ਦਾਦੀ, ਭੈਣ ਭਰਾ ਜੋ ਵੀ ਹਨ, ਉਹਨਾਂ ਦੀ ਸੇਵਾ ਕਰੋ।
ਜੀ। ਜੀ, ਬਹੁਤ ਅੱਛਾ।
ਸਮਾਜ ਵਿੱਚ ਤੁਹਾਡੇ ਦੋਸਤ ਮਿੱਤਰ ਹਨ, ਉਹਨਾਂ ਦੀ ਸੇਵਾ ਕਰੋ, ਉਹਨਾਂ ਨਾਲ ਮਿਲ ਕੇ ਰਹੋ।
ਜੀ, ਤਾਂ ਲਾਈਕ ਐਂਡ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ, ਸਾਡੇ ਘਰ ਦੇ ਵਿੱਚ ਤਾਂ ਅੱਜ ਪੂਰਾ ਲਾਈਕ ਇੱਕ ਫੈਸਟੀਵਲ ਮੰਨਿਆ ਆਇਆ ਹੋਇਆ ਹੈ ਕਿ ਤੁਸੀਂ ਆਏ ਹੋ, ਤਾਂ ਇੱਕ ਛੋਟਾ ਜਿਹਾ ਗਿਫਟ ਸਾਡੇ ਵੱਲੋਂ thank you ਦੇ ਤੌਰ ਦੇ ਵਿੱਚ ਇਹ ਤੁਹਾਡੇ ਲਈ।
ਓ
ਤੇ ਬਹੁਤ ਬਹੁਤ ਅੱਛਾ ਲੱਗਿਆ ਤੁਸੀਂ ਇੱਥੇ ਆਏ। ਐਵੇਂ ਹੀ ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਖੁਸ਼ ਰਹੋ, ਇਹ ਸਾਡੀ ਆਸ਼ਾ ਹੈ।
ਪਲਕ, ਮੇਰਾ ਦਿਲ ਦੱਸ ਨਹੀਂ ਸਕਦਾ ਜਿੰਨਾ ਮੈਂ ਖੁਸ਼, ਮੈਂ ਕਹਿੰਦਾ ਮੈਂ ਮੇਲਾ ਲੁੱਟ ਲਿਆ ਹੈਗਾ ਤੇ ਮੇਰਾ ਲਈ ਅੱਜ ਦਾ ਦਿਨ ਅਭੁੱਲ ਦਿਨ ਹੋਵੇਗਾ।
<laughs> ਨਹੀਂ ਨਹੀਂ। ਜੀ।
ਤੁਹਾਡਾ ਸਾਰਿਆਂ ਦਾ ਮੇਰੇ ਦਿਲ ਦੀ ਡੂੰਘਾਈਆਂ ਤੋਂ ਧੰਨਵਾਦ, ਬਹੁਤ ਬਹੁਤ ਖੁਸ਼ ਰਹੋ।
ਹਾਂਜੀ, Love you ਜੀ, ਧੰਨਵਾਦ ਜੀ।
Love you Palak.